ਆ ਜਾ ਕਰਾਂਦਾ ਉਹਦਾ ਭੱਜਿਆ ਭੱਜਿਆ ਭੱਜਿਆ। ਬਾਬੂ ਚਾਹ ਰੁਕ ਜਾ ਪੀਣੀ, ਚਾਹ ਰੱਖ ਦੇ ਪਾਸੇ।
ਚਾਹ ਰੱਖ ਦਿੰਦੇ ਆ ਜੀ, ਲਓ।
ਹਾਂ, ਚਾਹ ਰੱਖ ਪਾਸੇ। ਮੈਨੂੰ ਮਾੜਾ ਜਿਹਾ ਇਹਦਾ ਹੀ ਰੇਟ ਦੱਸ।
ਇਹ ਸੁੱਚ ਹੈ ਜੀ।
ਹਾਂ
ਇਹ ਨੋਰਸਿਸ ਕੰਪਨੀ ਸੁੱਚ ਹੈ ਜੀ, ਹਾਲੇ ਸਟਾਰਟਿੰਗ ਦੇ ਪੁਆਇੰਟ ਸੋਚ ਰਹੇ ਹਾਂ, ਅਸੀਂ ਕਰ ਰਹੇ ਹਾਂ।
ਜੀ।
ਹਾਂ, ਐਵੇਂ ਜਿਵੇਂ ਸਾਡੇ ਕੋਲ ਨੋਰਸਿਸ ਦਾ ਬ੍ਰਾਂਡ ਤੇ ਨਾਲ ਸਾਡੇ ਕੋਲ ਜੀ ਐਮ ਕੰਪਨੀ ਦਾ ਬ੍ਰਾਂਡ ਹੈ।
ਜੀ।
ਜੀ ਐਮ ਦੀ ਸੁੱਚ, ਗ੍ਰੇ ਰੰਗ ਦੀ ਸੁੱਚ, ਫਲੈਟ ਦੇ ਵਿੱਚ ਸਿਰਫ ਵੀਹ ਰੁਪਏ ਦੀ ਸੁੱਚ ਹੈ।
ਅੱਛਾ, ਆ ਵੀਹਾਂ ਦੀ ਕਰਤੀ।
ਸਿਰਫ ਵੀਹ ਰੁਪਏ ਦੀ ਸੁੱਚ ਹੈ।
ਤੇ ਆਹ ਇੱਧਰ ਲੌਰਲਾ ਪਲੱਗ?
ਪਲੱਗ ਪੰਤਾਲੀ ਰੁਪਏ ਦਾ ਸੁੱਚ ਵੀਹ ਰੁਪਏ ਦੀ, ਰੈਗੂਲੇਟਰ ਦੋ ਸੌ ਪੰਜ ਰੁਪਏ ਦਾ। ਅਗਲਾ ਸੁੱਚ ਪਲੱਗ ਦੇ ਰੇਟ ਦੱਸਦਾ ਅਗਲਾ ਕਹਿੰਦਾ।
ਤੇ ਬਾਕੀ ਜੀਐਮ ਦਾ ਸਮਾਨ ਵਧਾ ਦੇਗਾ ਫਿਰ ਤੂੰ, ਇਹ ਇਹਦਾ ਆਹ ਸਸਤਾ ਕਰ ਦੇਗਾ, ਬਾਕੀ ਮਹਿੰਗਾ ਕਰ ਦੇਗਾ।
ਸਾਰਾ ਦੱਸਦੇ ਆ, ਸਾਰਾ ਕੁਛ ਹੀ, ਸਾਰਾ ਕੁਛ ਹੀ।
ਹਾਂ
ਆਹ ਜੀ ਐਮ ਦੀ ਵਾਈਟ ਰੰਗ ਦੀ ਸੁੱਚ ਹੈ, ਫਲੈਟ ਲੈਣੀ ਹੈ, ਉੱਚੀ ਲੈਣੀ ਹੈ, ਨੋਰਮਲ ਟਾਈਪ ਦੀ, ਪੰਦਰਾਂ ਰੁਪਏ ਸੁੱਚ ਹੈ, ਪੈਂਤੀ ਰੁਪਏ ਦਾ ਪਲੱਗ ਹੈ, ਇੱਕ ਸੌ ਪਚਾਸੀ ਰੁਪਏ ਦਾ ਰੈਗੂਲੇਟਰ, ਇੱਕ ਸੌ ਪੈਂਹਠ ਰੁਪਏ ਦੀ ਸ਼ੀਟ ਹੈ, ਦਸ ਰੁਪਏ ਡੰਮੀ ਹੈ।
ਹਾਂਜੀ,
ਜਿਹੜਾ ਮਰਜ਼ੀ ਰੇਟ ਪੁੱਛੋ, ਸਾਰੇ ਹੋਲਸੇਲ ਰੇਟ ਤੇ।
ਹੋਲਸੇਲ ਤੇ ਹੀ ਚੱਲੂਗਾ ਕੰਮ।
ਹਾਂ, ਐਵੇਂ ਜਿਵੇਂ ਆ ਆਹ ਜੀ ਐਮ ਦੀ ਲੀਨੀਅਰ ਲਾਈਟ ਹੈਗੀ, ਦੇਸੀ ਤੋਂ ਦੇਸੀ ਬਾਜ਼ਾਰ ਦੇ ਵਿੱਚ ਅਗਲਾ ਪੰਜ ਸੌ ਛੇ ਸੌ ਦੀ ਵੇਚਦਾ, ਇਹ ਸਾਢੇ ਤਿੰਨ ਸੌ ਰੁਪਏ ਦੀ ਹੈ।
ਤੇ ਆ ਆ ਹਾਂ ਆਹਾ ਜੀ।
ਐਵੇਂ ਜਿਵੇਂ ਪੈਨਲ ਹੈ ਜੀ ਐਮ ਦਾ, ਸੋਲਾਂ ਵਾਟ ਦਾ, ਦੋ ਸਾਲ ਦੀ ਗਾਰੰਟੀ ਸਾਰੇ ਪ੍ਰੋਡਕਟ ਦੀ ਇਹਨਾਂ ਦੀ, ਸਾਢੇ ਤਿੰਨ ਸੌ ਦਾ।
ਅੱਛਾ ਜੀ। ਤੇ ਬਾਬੂ ਆ ਕੱਪ ਜਿਹਾ?
ਇਹ ਸਿਲੰਡਰ ਲਾਈਟ ਹੈ ਜੀ, ਇਹਦੇ ਕਈ ਸਾਈਜ਼ ਆਉਂਦੇ ਨੇ, ਛੇ ਵਾਟ, ਬਾਰਾਂ ਵਾਟ, ਅਠਾਰਾਂ ਵਾਟ। ਆਹ ਸੀ ਓ ਬੀ ਆਉਂਦੀ ਹੈ, ਇਸ ਤਰ੍ਹਾਂ ਮਿਲ ਜੂ। ਆਹ ਸੀ ਓ ਬੀ ਦੇ ਨਵੇਂ ਟ੍ਰੈਂਡ ਚੱਲੇ ਹੋਏ ਨੇ, ਇਹਦੇ ਸਾਰੇ ਸਾਈਜ਼ ਮਿਲ ਜਾਣਗੇ, ਚਾਰ ਵਾਲਾ, ਅੱਠ ਵਾਲਾ, ਬਾਰਾਂ ਵਾਲਾ, ਸੋਲਾਂ ਵਾਲਾ, ਸਾਰੇ ਮਿਲ ਜਾਣਗੇ।
ਤੇ ਆਹਾ ਉੱਲੂ ਜਿਹੇ ਲਾਈਟਾਂ ਵਾਲਾ?
ਇਹ ਉੱਲੂ ਜੀ ਲਾਈਟਾਂ ਨਹੀਂ, ਇਹ ਸੋਲਰ ਲਾਈਟ ਹੈ। ਇਹ ਰਾਤ ਨੂੰ ਆਪੇ ਹੀ ਚੱਲਦੀ ਹੈ ਹਨੇਰੇ 'ਚ, ਦਿਨੇ ਹੀ ਆਪ।
ਅੱਛਾ, ਸੋਲਰ ਆ। ਅੱਛਾ, ਜੇ ਹਨੇਰਾ ਕਰ ਦਿੰਦੇ ਜਾਗ ਪੈਂਦੀ ਆ।
ਹਾਂ, ਜਦੋਂ ਚਾਨਣ ਹੋ ਗਿਆ ਆਪੇ ਬੰਦ ਹੋ ਜੂ।
ਹਾਂ, ਭੁਲੇਖਾ ਵੀ ਪੈਂਦਾ ਅਗਲੇ ਨੂੰ ਵੀ ਆਹ ਪਤਾ ਨਹੀਂ ਕੀ।
ਹਾਂ, ਆਹ ਸੋਲਰ ਵਾਲੀ ਲਾਈਟ ਹੋ ਗਈ, ਹਨੇਰੇ 'ਚ ਆਪੇ ਚੱਲਦੀ ਹੈ। ਸਟਰੀਟ ਲਾਈਟ 'ਤੇ ਲਾਣੀ ਹੋਵੇ, ਚਾਨਣ ਕਰਾਂਗੇ ਤਾਂ ਬੰਦ ਹੋ ਜੂ, ਹਨੇਰੇ 'ਚ ਆਪੇ ਚੱਲ ਪਊ।
ਅੱਛਾ ਜੀ। ਆ ਆਟੋਮੈਟਿਕ ਜਾਗ। ਇਹ ਕਿੰਨੇ ਦੀ ਆ ਬਾਬੂ?
ਇਹ ਕੋਈ ਤੇਰਾਂ ਸੌ ਰੁਪਏ ਰੇਂਜ ਦਾ ਪੀਸ ਹੈ, ਤੇਰਾਂ ਸੌ ਰੁਪਏ ਦਾ, ਇੱਕ ਸਾਲ ਦੀ ਗਾਰੰਟੀ ਹੈ।
ਤੇਰਾਂ ਸੌ ਰੁਪਏ ਦਾ। ਇਹਦੀ ਗਾਰੰਟੀ ਵਾਰੰਟੀ? ਤੇ ਬਾਕੀ ਜਿਹੜਾ ਸਾਰਾ ਸਮਾਨ ਆਪਾਂ ਬੋਲੇ ਇਹਦੀ?
ਸੁੱਚਾ ਪਲੱਗ ਦੀ ਲਾਈਫ ਟਾਈਮ ਦੀ ਗਾਰੰਟੀ ਹੈ ਆਪਣੀ ਜੀ। ਕੋਈ ਵੀ ਜੀ ਐਮ ਦਾ ਪ੍ਰੋਡਕਟ ਸੁੱਚ ਹੈਗੀ, ਲਾਈਫ ਟਾਈਮ ਦੀ ਗਾਰੰਟੀ ਹੈ।
ਜੀ ਜੀ
ਜਿਹੜੀ ਲਾਈਟਿੰਗ ਦਾ ਸਮਾਨ ਹੈ, ਦੋ ਸਾਲ ਦੀ ਗਾਰੰਟੀ ਹੈ ਜੀ ਐਮ ਦਾ।
ਜੀ
ਬਾਕੀ ਜਿਹੜੀ ਆਪਣੇ ਕੋਲ ਹੈਂਗਿੰਗ ਲਾਈਟਾਂ ਵਗੈਰਾ ਹੁੰਦੀਆਂ, ਬਿਨਾਂ ਗਾਰੰਟੀ ਤੋਂ ਹੁੰਦੀਆਂ, ਪਰ ਕੁਆਲਿਟੀ ਟੌਪ ਦੀ ਹੋਊ।
ਜੀ।
ਇੱਥੋਂ ਸ਼ੁਰੂ ਹੋ ਜਿਓ, ਸੌ ਫੁੱਟ ਤੱਕ ਹੈਂਗਿੰਗ ਲਾਈਟ ਹੀ ਲੱਗੀ ਹੋਈ ਆਪਣੀ ਇਕੱਲੀ।
ਤੇ ਮਿਲਣਾ ਕਿੱਥੋਂ, ਮਾੜਾ ਐਡਰੈਸ ਦੱਸ ਹੁਣ।
ਸਾਡਾ ਐਡਰੈਸ ਹੈਗਾ ਜੀ, ਬਰਨਾਲਾ ਸ਼ਹਿਰ ਹੈ ਜੀ, ਅੰਸ਼ ਇਲੈਕਟ੍ਰਿਕ ਸਟੋਰ ਹੈ, ਰੇਲਵੇ ਸਟੇਸ਼ਨ ਥੋੜ੍ਹਾ ਅੱਗੇ ਆ ਕੇ ਪੁਰਾਣਾ ਸਿਨੇਮਾ, ਬਿਲਕੁਲ ਉਹਦੇ ਸਾਹਮਣੇ ਸ਼ੋਰੂਮ ਹੈ ਝੁਮਰਾ ਦਾ, ਜਿੱਥੇ ਲਾਈਟਿੰਗ ਦਾ ਸਮਾਨ, ਬਿਜਲੀ ਫਿਟਿੰਗ ਦਾ ਸਮਾਨ, ਲੈਂਟਰ ਪਾਈਪਾਂ, ਜੋ ਕੁਛ ਮਰਜ਼ੀ ਹੋਲਸੇਲ ਰੇਟਾਂ 'ਤੇ ਲਓ।
ਜਮਾ ਜਾਇਜ਼ ਰੇਟ ਤੋਂ ਬਰਨਾਲਾ ਦਾ ਇੱਕੋ ਬੰਦਾ ਹੈ ਆਹ ਜਿਹੜਾ ਤੁਹਾਨੂੰ ਸਾਰਾ ਸਸਤਾ ਸਮਾਨ ਬਿਜਲੀ ਦਾ, ਸਾਰਿਆਂ ਨਾਲੋਂ ਸਸਤਾ।
ਰੇਟ ਦੀ ਪੂਰੀ ਗਾਰੰਟੀ ਹੋਊ ਰੇਟ ਦੀ।
ਹਾਂ, ਵੀਡੀਓ ਸ਼ੇਅਰ ਕਰਿਓ।
ਆਹ ਲਾਈਟਾਂ।